ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਜੜਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਤਿੰਨ ਕੱਟੀਆਂ ਵਿਕਾਊ ਨੇ ਭਰਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਇੰਸਟਾਗ੍ਰਾਮ ਤੇ ਭਰਾ ਗੁਰਜੀਤ ਰਾਏ ਤੇ ਆਈਡੀ, ਤੇ ਜੀਤਾ ਫਾਰਮ ਤਾਂ ਤੁਹਾਨੂੰ ਪਤਾ ਹੀ ਹੈ, YouTube ਤੇ ਆਈਡੀ ਆਪਣੀ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਮਨਪ੍ਰੀਤ ਆਪਣਾ ਨਾਂ ਜੀ, ਪਿੰਡ ਸਹਿਜੜਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈ ਆਪਣਾ 9592880366।
ਠੀਕ ਹੈ ਜੀ। ਹਾਂਜੀ ਬਾਈ ਜੀ, ਕਿੰਨੇ ਨਗ ਵਿਕਾਊ ਆਪਣੇ ਕੋਲ?
ਆਪਣੇ ਕੋਲ ਤਿੰਨ ਨਗ ਵਿਕਾਊ ਆ ਜੀ।
ਠੀਕ ਹੈ ਜੀ। ਹਾਂਜੀ ਵੀ ਪਹਿਲੀ ਕੱਟੀ ਦੀ ਜਾਣਕਾਰੀ ਦਿਓ ਸਭ ਤੋਂ ਪਹਿਲੇ ਨੰਬਰ।
ਇਹਦੀ?
ਹਾਂਜੀ।
ਇਹ ਮੋਹਰਾ ਜਾਂ ਸਾਰੀ ਜੈਡ ਬਲੈਕ ਆ ਜੀ ਕੱਟੀ।
ਹਾਂਜੀ।
ਤੇ ਹੁਣ ਇਹ ਟੀਕੇ ਦੇ ਕਾਬਲ ਆ, ਤਾਰਾਂ ਦੇ ਹਟੀ।
ਤਾਰਾਂ ਦੇ ਹਟੀ, ਠੀਕ ਹੈ ਜੀ। ਤੇ ਦੇਖ ਭਰਾ ਸਕਦੇ ਹੋ ਭਰਾ, ਜੈਡ ਬਲੈਕ ਪੂਛ ਆ, ਦੇਖੋ ਕੋਈ ਵਾਲ ਉਹ ਨਹੀਂ ਹੈਗਾ।
ਸਾਰੀ ਜੈਡ ਬਲੈਕ ਆ।
ਤੇ ਰੇਟ ਭਰਾ ਇਹਦਾ?
ਇਹਦਾ ਰੇਟ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ, ਤੋਰ ਦੋ ਭਰਾ। ਲਓ ਜੀ, ਆਪਾਂ ਤੁਹਾਨੂੰ ਤੋਰਾ ਵੀ ਦਿਖਾਉਣੇ ਆ। ਤੇ ਜੈਡ ਬਲੈਕ ਪੂਛ ਤੁਸੀਂ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਬਾਕੀ ਥਣ ਵੀ ਦਿਖਾਉਣਾ, ਚਾਰੇ ਨਿਖੜਵੇਂ, ਨਾਲੇ ਤੋਰਾ ਦਿਖਾਉਣਾ ਤੁਹਾਨੂੰ। ਪਿੰਡ ਸਹਿਜੜਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਤੋਰ ਦੋ ਭਰਾ, ਇੱਧਰ ਲੰਮੀ ਤੋਰ ਦੋ ਬਾਹਰ ਨੂੰ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਲਓ ਜੀ, ਚੰਗੀ ਪਲੀ ਪਲੋਸੀ ਆ। ਰੋਕ ਲਓ ਭਰਾ ਮਾੜਾ ਜਿਹਾ। ਲਓ ਭਰਾ, ਥਣ ਦੇਖ ਸਕਦੇ ਹੋ, ਚਾਰੇ ਨਿਖੜਵੇਂ ਥਣ ਹੈ, ਕੋਈ ਫੋੜ ਨਹੀਂ, ਕੋਈ ਸਾਗ ਨਹੀਂ ਭਰਾ। ਠੀਕ ਹੈ ਜੀ, ਚੰਗੀ ਪਲੀ ਪਲੋਸੀ ਹੈ ਝੋਟੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਚਲੋ ਜੀ, ਬੰਨ੍ਹ ਦੋ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਪੂਰੀ ਠੰਡੀ ਸੀਲ ਆ। ਠੀਕ ਹੈ ਜੀ। ਲਓ ਜੀ। ਹਾਂਜੀ ਵੀਰ ਜੀ, ਦੂਜੀ ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਆਪਣੀ ਕੱਟੀ ਮੈਂ ਉਹ ਮੱਝ ਦੀ ਹੈ ਜੀ, ਖੜੀ ਹੈ ਨਾਲ।
ਠੀਕ ਹੈ ਜੀ।
ਇਹ ਹੈਗੀ ਆ M29 ਦੀ ਆ।
ਠੀਕ ਹੈ, M29 ਦੀ।
ਹਾਂ।
ਠੀਕ ਹੈ ਜੀ।
ਇਹਦੀ ਗੱਦੀ ਗੁੱਦੀ ਬਹੁਤ ਚੰਗੀ ਹੈ, ਦੇਖੋ।
ਠੀਕ ਹੈ, M29 ਦੀ। ਲਓ ਭਰਾ, ਚੈੱਕ
ਝੋਲੀ ਝਾਲੀ ਬਹੁਤ ਆ। ਤੇ ਸਿੰਗ ਬਹੁਤ ਛੋਟੇ ਛੋਟੇ ਮੋੜਨ ਲੱਗੀ ਹੁਣ।
ਠੀਕ ਹੈ ਜੀ।
ਜਮੀ ਨਿੱਕੇ ਨਿੱਕੇ ਸਿੰਗਾਂ ਦੇ ਮੋੜਨ ਲੱਗੀ।
ਕਿੰਨੀ ਕੁ ਉਮਰ ਆ ਭਰਾ ਇਹਦੀ?
ਇਹ ਸਾਲ ਕੁ ਦੀ ਹੋਊਗੀ।
ਠੀਕ ਹੈ ਜੀ, ਸਾਲ ਕੁ ਦੀ ਹੋਊਗੀ। ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਛੋਟੀ ਕੱਟੀ ਆ ਤੇ ਬਹੁਤ ਸੋਹਣੀ ਆ ਤੇ ਥਣ ਥੁਣ ਤੁਹਾਨੂੰ ਦਿਖਾਈ ਦਿੱਤੇ, ਬਾਕੀ ਤੋਰਾ ਦਿਖਾਣੇ ਜੀ। ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਜੜਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਕੱਟੀਆਂ ਵਿਕਾਊ ਆ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਜਰੂਰ ਨੋਟ ਕਰੋ ਭਰਾ, 7528000355। ਲਓ ਜੀ, ਫੇਸ ਕੁਆਲਿਟੀ ਚੰਗੀ ਤਰ੍ਹਾਂ।
ਬੂਥੀ ਬਾਥੀ ਬਹੁਤ ਸੋਹਣੀ।
ਠੀਕ ਹੈ ਜੀ, ਛੋਟਾ ਮੂੰਹ ਆ। ਇਹਦੀ ਮਾਂ ਵੀ ਬਾਈ ਕੋਲ ਘਰੇ ਹੀ ਆ। ਬੰਨ੍ਹ ਦੋ ਜੀ।
ਲਓ ਜੀ, ਲਓ ਭਰਾ, ਆਹ ਇਹਦੀ ਮਾਂ, ਠੀਕ ਹੈ ਜੀ, ਇਹਦੀ ਕੱਟੀ ਆ ਤੇ ਟੀਕਾ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤਾ, ਠੀਕ ਹੈ ਜੀ। ਠੀਕ, ਰੇਟ ਭਰਾ ਦਾ ਜਾਇਜ਼?
ਇਹਦਾ ਵੀ ਰੇਟ ਫੋਨ ਤੇ ਕਰ ਦਾਂਗੇ।
ਹੋਊ ਜਾਇਜ਼ ਜੀ?
ਹਾਂ, ਹੋਊਗਾ ਹੀ ਜਾਇਜ਼।
ਠੀਕ
ਬਸ ਦੇਣ ਲੈਣ ਵਾਲਾ ਮੁੱਲ ਹੋਊ, ਬਾਹਲਾ ਨਹੀਂ ਹੋਣਾ।
ਠੀਕ ਹੈ ਜੀ, ਠੀਕ। ਹਾਂਜੀ ਬਾਈ ਜੀ, ਤੀਜੇ ਨੰਬਰ ਦੀ ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਕੱਟੀ ਮੇਰੇ ਹਿਸਾਬ ਨਾਲ ਹੋਊਗੀ ਸਾਲ ਕੁ ਦੀ, ਸਾਲ ਤੋਂ ਉੱਪਰ।
ਅੱਛਾ ਜੀ।
ਤੇ ਇਹ ਵੀ ਠੰਡੀ ਸੀਲ ਬਹੁਤ ਆ ਕੱਟੀ, ਇਹ ਥਣ ਥੁਣ ਬਹੁਤ ਚੰਗੇ ਆ ਜੀ।
ਠੀਕ ਠੀਕ।
ਝੋਲੀ ਝਾਲੀ ਬਹੁਤ।
ਪਤਾ ਜੀ ਟੀਕੇ ਕਿਹੜੇ ਦੀ ਹੈ?
ਟੀਕੇ ਤੇ ਨਹੀਂ ਪਤਾ ਆ, ਦੋਨਾਂ ਦੇ ਨਹੀਂ ਪਤਾ ਟੀਕੇ ਕਿਹੜੀ, ਇਹਦਾ ਪਤਾ।
ਇਹਦਾ ਪਤਾ, ਠੀਕ ਹੈ ਜੀ। ਤੇ ਤੋਰ ਦੋ ਭਰਾ। ਲਓ ਜੀ, ਥਣ ਦਿਖਾ ਤੇ ਕੋਈ ਫੋੜ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਜੀ। ਤੇ ਤੋਰਾ ਦਿਖਾਉਣਾ ਤੁਹਾਨੂੰ। ਹਾਂਜੀ ਬਾਈ, ਦੇਖੋ ਜੀ ਤੋਰਾ। ਚਲੋ ਭਰਾ, ਚੱਲ।
ਡਰਦੀਆਂ ਨੇ ਹਨਾ।
ਲਓ ਜੀ, ਥੋੜਾ ਡਰਦੀਆਂ ਉਹਨੂੰ ਐ ਵੀ।
ਇੱਧਰ ਇੱਧਰ ਇੱਧਰ, ਨਿਕਲੀ ਨਹੀਂ ਨਾ।
ਸਵਾ ਕੁ ਸਾਲ ਦੀ ਬਾਈ ਕਹਿੰਦਾ।
ਸਵਾ ਕੁ ਸਾਲ ਦੀ ਕੱਟੀ ਹੈ।
ਠੀਕ ਹੈ ਜੀ, ਠੀਕ।
ਫੇਸ ਕੁਆਲਿਟੀ ਇਹਦੀ ਬਹੁਤ ਸੋਹਣੀ ਹੈ।
ਕੱਦ ਕਾਠ ਸੁੱਖ ਨਾਲ ਕਰਮ ਵਾਲੇ ਦਾ ਵਧੀਆ, ਮੂੰਹ ਵੀ ਛੋਟਾ ਲੱਗਿਆ ਭਰਾ, ਹਨਾ?
ਹਾਂ ਹਾਂ।
ਲਓ ਜੀ, ਬਾਈ ਕਹਿੰਦਾ ਟੀਕੇ ਟੂਕੇ ਦਾ ਤਾਂ ਇਹਦਾ ਮੈਨੂੰ ਪਤਾ ਨਹੀਂ, ਜਿਹੜਾ ਛੋਟੀ ਕੱਟੀ ਦਾ ਪਤਾ ਸੀ ਟੀਕੇ ਦਾ। ਤੇ ਇਹਦਾ ਪਿੱਠ ਪੂੜਾ ਕਰਮਾਂ ਵਾਲੀ ਦਾ ਸੋਹਣਾ, ਪੂਛ ਥੋੜੀ ਚਿੱਟੀ ਆ। ਲਓ ਜੀ, ਪਾਲਣ ਵਾਲੀ ਟੀਕੇ ਦੇ ਕਾਬਲ ਆ ਵੈਸੇ ਤਾਂ, ਸਾਲ 6 ਮਹੀਨੇ ਸਾਂਭ ਕੇ।
ਹਾਂ ਹਾਂ।
ਕਾਬਲ ਆ। ਠੀਕ ਹੈ ਜੀ। ਜਿਸ ਤਰ੍ਹਾਂ ਬਾਈ ਪਲੀ ਪਲੋਸੀ ਆ, ਇਸ ਤਰ੍ਹਾਂ ਉਮਰ ਘੱਟ ਆ ਨਾ?
ਹਾਂ ਹਾਂ, ਉਮਰ ਦਾ ਹੀ ਥੋੜੀ ਆ।
ਹਾਂ, ਪਲੀ ਵੱਧ ਆ। ਜਿਸ ਤਰ੍ਹਾਂ ਇਹ ਲਾ ਦਿਓ ਟੀਕੇ ਦੇ ਕਾਬਲ ਹੁੰਦੀ ਆ।
ਹਾਂ ਹਾਂ।
ਠੀਕ ਹੈ, ਲਓ ਜੀ।
ਉਮਰ ਦਾ ਹੀ ਸਵਾ ਕੁ ਸਾਲ ਦੇ
ਵਾਧੂ ਇੱਕ ਅੱਧਾ ਮਹੀਨਾ ਘੱਟ ਜਾਂ ਇੱਕ ਮਹੀਨਾ ਵੱਧ।
ਘੱਟ ਹੀ ਹੋਊ।
ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ ਤਿੰਨ ਕੱਟੀਆਂ। ਤੇ ਇਹਦਾ ਰੇਟ ਭਰਾ?
ਇਹਦਾ ਵੀ ਵੱਡੇ ਫੋਨ ਤੇ ਹੋਊ।
ਜੇ ਤਿੰਨੇ ਬਾਈ ਕਿਸੇ ਨੇ ਕੱਟੀਆਂ ਲੈਣੀਆਂ, ਤਾਂ ਉਹਨੂੰ ਕੋਈ ਮਾਣ ਤਾਣ ਹੋ ਜੂ?
ਹਾਂਜੀ, ਉਹਨੂੰ ਕਰ ਦਾਂਗੇ ਮੌਕੇ ਤੇ ਹੀ।
ਕਰ ਦੋਗੇ ਜੇ ਤਿੰਨੇ ਇਕੱਠੀਆਂ ਲੈਣੀਆਂ?
ਜੇ ਤਿੰਨੇ ਕੋਈ ਲੈ ਕੇ ਇਕੱਠੀਆਂ।
ਠੀਕ ਹੈ ਜੀ।
ਹਾਂ।
ਲਓ ਭਰਾ, ਬਾਈ ਕਹਿੰਦਾ ਨਾਰਾਜ਼ ਨਹੀਂ ਕਿਸੇ ਨੂੰ ਕਰਨਾ ਆਪਾਂ, ਤੇ ਜੇ ਤਿੰਨੇ ਇਕੱਠੀਆਂ ਲੈਣੀਆਂ ਤੇ ਮਾਣ ਤਾਣ ਕਹਿੰਦਾ ਬਾਈ ਕਹਿੰਦਾ ਫੁੱਲ ਕਰ ਦੂੰ। ਠੀਕ ਹੈ ਜੀ। ਪਿੰਡ ਸਹਿਜੜਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.